ਜੇਕਰ ਤੁਸੀਂ ਵੀ ਕਰਦੇ ਹੋ ਏਟੀਐਮ ਦੀ ਵਰਤੋਂ ਤਾਂ ਹੋ ਜਾਓ ਸਾਵਧਾਨ। ਸ਼ਰਾਰਤੀ ਅਨਸਰਾਂ ਦੇ ਵੱਲੋਂ ਏਟੀਐਮ ਮਸ਼ੀਨ ਤੇ ਕੀਤੀ ਜਾਂਦੀ ਹੈ ਅਜਿਹੀ ਸੈਟਿੰਗ ਕਿ ਏਟੀਐਮ ਤਾਂ ਤੁਸੀਂ ਵਰਤੋਗੇ ਪਰ ਪੈਸੇ ਮਿਲਣਗੇ ਕਿਸੇ ਹੋਰ ਨੂੰ। ਜੀ ਹਾਂ, ਜੇਕਰ ਤੁਸੀਂ ਵੀ ਏਟੀਐਮ ਦੀ ਵਰਤੋਂ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਤੁਸੀਂ ਖੁਦ ਵੀ ਇਹ ਖਬਰ ਸੁਣੋ ਤੇ ਦੂਜਿਆਂ ਦੇ ਨਾਲ ਵੀ ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਉਹਨਾਂ ਤੱਕ ਵੀ ਪਹੁੰਚਦੀ ਹੋ ਸਕੇ ਕਿ ਕਿਸ ਤਰ੍ਹਾਂ ਸ਼ਰਾਰਤੀ ਅਨਸਰ ਏਟੀਐਮ ਮਸ਼ੀਨ ਤੇ ਸੈਟਿੰਗ ਕਰਦੇ ਨੇ। ਭਾਵੇਂ ਏਟੀਐਮ ਨੂੰ ਤੁਸੀਂ ਵਰਤਦੇ ਹੋ ਪਰ ਤੁਹਾਡੇ ਕਢਾਏ ਹੋਏ ਪੈਸੇ ਤੁਹਾਡੇ ਹੱਥਾਂ ਦੇ ਵਿੱਚ ਨਹੀਂ ਆਉਣਗੇ, ਬਲਕਿ ਕਿਸੇ ਹੋਰ ਦੇ ਹੱਥਾਂ ਦੇ ਵਿੱਚ ਚਲੇ ਜਾਣਗੇ। ਦਰਅਸਲ ਇਹ ਮਾਮਲਾ ਬਰਨਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬਰਨਾਲਾ ਦੇ ਬੱਸ ਸਟੈਂਡ ਦੇ ਵਿੱਚ ਲੱਗੇ ਹੋਏ ਇੱਕ ਏਟੀਐਮ ਦੇ ਕਮਰੇ ਦੇ ਵਿੱਚ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਬੱਸ ਚਾਲਕ ਏਟੀਐਮ ਕਮਰੇ ਦੇ ਵਿੱਚ ਜਾਂਦਾ ਹੈ ਪੈਸੇ ਕਢਾਉਣ ਦੇ ਵਾਸਤੇ। ਉਸਨੇ ਆਪਣਾ ਏਟੀਐਮ ਏਟੀਐਮ ਮਸ਼ੀਨ ਦੇ ਵਿੱਚ ਪਾਇਆ, ਪਾਸਵਰਡ ਵੀ ਲਗਾ ਦਿੱਤਾ ਤੇ ਮਸ਼ੀਨ ਨੇ ਵੀ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ, ਪਰੰਤੂ ਪੈਸੇ ਬਾਹਰ ਨਾ ਆਏ। ਤਾਂ ਇਸ ਬੱਸ ਚਾਲਕ ਨੇ ਸਮਝਿਆ ਕਿ ਏਟੀਐਮ ਮਸ਼ੀਨ ਦੇ ਵਿੱਚ ਪੈਸੇ ਨਹੀਂ ਹਨ ਤੇ ਉਹ ਏਟੀਐਮ ਲੱਗੇ ਕਮਰੇ ਤੋਂ ਬਾਹਰ ਆ ਗਿਆ ਤੇ ਕੁਝ ਹੀ ਸਕਿੰਟਾਂ ਬਾਅਦ ਉਸ ਨੂੰ ਇੱਕ ਮੈਸੇਜ ਆ ਜਾਂਦਾ ਹੈ ਕਿ ਉਸ ਦੇ ਖਾਤੇ ਦੇ ਵਿੱਚੋਂ ਪੈਸੇ ਕਢਵਾ ਲਏ ਗਏ ਨੇ। ਤਾਂ ਉਹ ਤੁਰੰਤ ਵਾਪਸ ਏਟੀਐਮ ਲੱਗੇ ਹੋਏ ਕਮਰੇ ਦੇ ਵਿੱਚ ਗਿਆ। ਉਸਨੇ ਦੇਖਿਆ ਕਿ ਜਿੱਥੋਂ ਪੈਸੇ ਨਿਕਲਦੇ ਨੇ ਉੱਥੇ ਇੱਕ ਚਿੱਟੇ ਰੰਗ ਦੀ ਟਰਾਂਸਪੇਰੈਂਟ ਜਿਹੜੀ ਕਿ ਟੇਪ ਲਗਾਈ ਹੋਈ ਹੈ। ਉਸਨੇ ਉਹ ਟੇਪ ਉਤਾਰੀ ਤੇ ਪੈਸੇ ਆਪਣੇ ਹੱਥ ਵਿੱਚ ਕਰ ਲਏ ਤਾਂ ਉਸਦਾ ਸਾਹ ਦੇ ਵਿੱਚ ਸਾਹ ਆਇਆ। ਦਰਅਸਲ ਇੱਥੇ ਇਹ ਗੱਲ ਸਾਹਮਣੇ ਆਈ ਹੈ ਕਿ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਏਟੀਐਮ ਮਸ਼ੀਨ ਤੇ ਜਿੱਥੋਂ ਪੈਸੇ ਨਿਕਲਦੇ ਨੇ ਉੱਥੇ ਟਰਾਂਸਪੇਰੈਂਟ ਟੇਪ ਲਗਾਈ ਹੋਈ ਸੀ ਤਾਂ ਕਿ ਜਦੋਂ ਕੋਈ ਵਿਅਕਤੀ ਪੈਸੇ ਕਢਵਾਉਣ ਲਈ ਆਵੇ ਉਹ ਆਪਣਾ ਸਾਰੀ ਕਾਰਵਾਈ ਕਰ ਦੇਵੇ, ਆਪਣਾ ਪਿੰਨ ਵੀ ਲਗਾ ਦੇਵੇ, ਪਰ ਪੈਸੇ ਬਾਹਰ ਨਾ ਆਉਣ ਤੇ ਬਾਅਦ ਦੇ ਵਿੱਚ ਉਹੀ ਸ਼ਰਾਰਤੀ ਅਨਸਰ ਜਾ ਕੇ ਉਹ ਪੈਸੇ ਉੱਥੋਂ ਲੈ ਲੈਂਦੇ ਨੇ। ਹਾਲਾਂਕਿ ਇੱਥੇ ਗਨੀਮਤ ਇਹ ਰਹੀ ਹੈ ਕਿ ਇਸ ਵਿਅਕਤੀ ਦੇ ਵੱਲੋਂ ਘਟਨਾ ਵਾਪਰ ਤਾਂ ਚੱਲੀ ਸੀ, ਪਰ ਫਿਰ ਵੀ ਬਚਾਅ ਹੋ ਗਿਆ ਕਿ ਉਸਦੇ ਪੈਸੇ ਉਸਦੇ ਹੱਥ ਦੇ ਵਿੱਚ ਹੀ ਰਹੇ ਨੇ। ਜੇਕਰ ਉਹ ਵਾਪਸ ਏਟੀਐਮ ਲੱਗੇ ਕਮਰੇ ਵਿੱਚ ਨਾ ਜਾਂਦਾ ਤਾਂ ਉਹ ਪੈਸੇ ਸ਼ਰਾਰਤੀ ਅਨਸਰ ਨੇ ਲੈ ਜਾਣੇ ਸਨ। ਇਸ ਕਰਕੇ ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਵੀ ਸਾਂਝੀ ਕਰ ਰਹੇ ਹਾਂ ਕਿ ਜੇਕਰ ਕਦੇ ਤੁਹਾਡੇ ਨਾਲ ਵੀ ਅਜਿਹਾ ਵਾਪਰੇ ਤਾਂ ਧਿਆਨ ਨਾਲ ਦੇਖ ਲਵੋ, ਕਿਤੇ ਏਟੀਐਮ ਮਸ਼ੀਨ ਤੇ ਜਿੱਥੋਂ ਪੈਸੇ ਆਉਂਦੇ ਨੇ ਉੱਥੇ ਟੇਪ ਤਾਂ ਨਹੀਂ ਲੱਗੀ ਹੋਈ। ਸੋ ਸਾਵਧਾਨੀ ਦੇ ਨਾਲ ਏਟੀਐਮ ਮਸ਼ੀਨ ਦੀ ਵਰਤੋਂ ਕਰੋ। ਸੋ ਕੀ ਕੁਝ ਗੱਲਾਂ ਸਾਹਮਣੇ ਆਈਆਂ ਨੇ, ਇਸ ਵਿਅਕਤੀ ਦਾ ਕੀ ਕਹਿਣਾ ਹੈ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਅੱਜ ਨਾ ਸੁਬਾਹ ਮੇਰੇ ਅਕਾਊਂਟ 'ਚ ਪੈਸੇ ਪਾਏ ਸੀ ਕੰਡਕਟਰ ਨੇ ਵੀ ਮੈਂ ਕੈਸ਼ ਜਮ੍ਹਾਂ ਕਰਾਉਣਾ, ਅਤੇ ਮੈਂ ਆਪਣੇ ਏਟੀਐਮ ਰਾਹੀਂ ਬਰਨਾਲਾ ਬੱਸ ਸਟੈਂਡ ਸਾਹਮਣੇ ਜੋ SBI ਦਾ ATM ਆ, ਉਹ ਏਟੀਐਮ 'ਚੋਂ ਮੈਂ ਪੈਸੇ ਕਢਾਉਣ ਗਿਆ ਤੇ ਜਦੋਂ ਮੈਂ ਏਟੀਐਮ ਪਾ ਕੇ ਪੈਸੇ ਕਢਾ ਕੇ ਜਦੋਂ ਮੈਂ ਸਾਰਾ ਕੋਡ ਵਰਡ ਪਾਇਆ ਤਾਂ ਉਦੋਂ ਚੱਕਰੀਆਂ ਚੱਲੀਆਂ, ਉਹਦੇ ਵਿੱਚੋਂ ਮਸ਼ੀਨ ਚੱਲੀ ਤਾਂ ਪੈਸੇ ਉਹ ਏਟੀਐਮ 'ਚੋਂ ਬਾਹਰ ਨਹੀਂ ਨਿਕਲੇ, ਜਿੱਥੋਂ ਥੱਲੋਂ ਦੀ ਆਪਾਂ ਹੱਥ ਪਾ ਕੇ ਕੱਢਦੇ ਹਾਂ। ਜਦੋਂ ਬਾਹਰ ਨਹੀਂ ਨਿਕਲੇ ਤੇ ਮੈਂ ਕਿਹਾ ਚੱਲ ਵੀ ਇਹ 'ਚ ਪੈਸੇ ਨਹੀਂ ਹੋਣੇ। ਸੁਬਾਹ ਸੁਬਾਹ ਮੈਂ ਆਪਣਾ ਏਟੀਐਮ ਕੱਢਿਆ, ਜੇਬ 'ਚ ਪਾਇਆ, ਮੈਂ ਤੁਰਨ ਲੱਗਿਆ। ਇੰਨੇ ਨੂੰ ਮੇਰੇ ਮੋਬਾਈਲ ਦੇ ਉੱਪਰ ਮੈਸੇਜ ਆ ਗਿਆ ਵੀ ਤੁਹਾਡਾ 5000 ਰੁਪਇਆ ਕੱਟਿਆ ਗਿਆ। ਜਦੋਂ ਮੈਂ ਏਟੀਐਮ ਦੇ ਵਿੱਚ ਉਹ ਲਿਖਿਆ ਹੁੰਦਾ ਵੀ ਬੈਲੈਂਸ ਚੈੱਕ ਕਰੋ, ਉਹ ਚੈੱਕ ਕਰਿਆ, ਉਹ 'ਚ ਵੀ ਮੇਰਾ 5000 ਕੱਟਿਆ ਗਿਆ। ਪਰ ਉਸ ਤੋਂ ਬਾਅਦ ਜਦੋਂ ਮੈਂ ਵੀ ਕਈ ਵਾਰੀ ਥੱਲੇ ਨਾ ਉਹ ਜਿਹੜਾ ਵਰਕਾ ਜਿਹਾ ਉੱਪਰ ਉੱਡਦਾ ਹੁੰਦਾ ਵੀ ਉਹ ਨਾ ਫਸ ਗਿਆ ਹੋਵੇ। ਜਦੋਂ ਮੈਂ ਥੱਲੇ ਦੇਖਿਆ ਤਾਂ ਉਹਦੇ ਉੱਪਰ ਬਕਾਇਦਾ ਮੈਂ ਟੇਪ ਰੋਲ ਲੱਗ ਸੀਗੀ। ਤਾਂ ਮੈंने ਪਹਿਲਾਂ ਉਸੇ ਟਾਈਮ ਵੀਡੀਓ ਬਣਾ ਲੈਂਦਾ, ਪਰ ਉਦੋਂ ਮੈਨੂੰ ਮੇਰੇ 5000 ਮੈਨੂੰ ਐ ਸੀ ਵੀ ਵਾਪਸ ਨਾ ਮੁੜ ਜਾਣ। ਮੈਂ ਉਹ ਟੇਪ ਰੋਲ ਬਾਜ ਨਾਲ ਪੱਗ ਕੱਢ ਕੇ ਬਾਜ ਨਾਲ ਟੇਪ ਰੋਲ ਪੱਟੀ। ਟੇਪ ਰੋਲ ਪੱਟ ਕੇ ਉਸ ਤੋਂ ਬਾਅਦ ਮੈਂ ਉਹ ਜਦੋਂ ਦੇਖਿਆ, ਉਹ ਪੱਟ ਕੇ ਮੈਂ ਉੱਪਰ ਕੱਢ ਕੇ ਆਪਦੇ 5000 ਰੁਪਏ ਕੱਢਿਆ। ਉਹ ਟੇਪ ਰੋਲ ਮੈਂ ਵੀਡੀਓ ਵੀ ਬਣਾਈ ਆ। ਟੇਪ ਰੋਲ ਕਿਸੇ ਨੇ ਸਾਜ਼ਿਸ਼ ਕਰੀ ਸੀ ਵੀ ਉਹ ਟੇਪ ਰੋਲ ਲਾ ਕੇ ਵੀ ਇਹ ਬੰਦਾ ਮੁੜ ਜੂਗਾ, ਉਸ ਤੋਂ ਬਾਅਦ ਅਸੀਂ ਟੇਪ ਰੋਲ ਪੱਟਾਂਗੇ, 5000 ਕੱਢ ਲਾਂਗੇ। ਪਰ ਉਦੋਂ ਪਹਿਲਾਂ ਹੀ ਮੈਂ ਆਪਣੀ ਉਹ ਟੇਪ ਰੋਲ ਪੱਟੀ, ਬਾਜ ਨਾਲ ਟੇਪ ਰੋਲ ਪੱਟ ਕੇ ਫਿਰ ਆਪਣਾ ਉਹ 5000 ਰੁਪਏ ਹੱਥ ਵਿੱਚ ਪਾ ਕੇ ਕੱਢਿਆ।
ਕੀ ਲੱਗਦਾ ਇਹ ਅਨੋਖਾ ਢੰਗ ਹੈ ਜਿਹੜਾ ਚੋਰੀ ਕਰਨ ਦਾ ਚੋਰਾਂ ਦਾ?
ਹਾਂਜੀ, ਇਹ ਚੋਰੀ ਕਰਨ ਦਾ ਅਨੋਖਾ ਢੰਗ ਆ। ਮੈਂ ਕਹਿੰਦਾ ਵੀ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਣਗੇ, ਮੇਰੇ ਵੀ ਕੈਮਰੇ ਚੈੱਕ ਕਰਨ। ਮੈਂ ਜਦੋਂ ਪੈਸੇ ਕੱਢ ਰਿਹਾਗਾ ਤੇ ਉਹ ਉਸ ਤੋਂ ਪਹਿਲਾਂ ਕਿਹੜਾ ਬੰਦਾ ਆਇਆ ਉੱਥੇ, ਕੌਣ ਸੀਗਾ, ਉਹਨੇ ਟੇਪ ਰੋਲ ਕਿਹਨੇ ਕਰੀ, ਉਸ ਤੋਂ ਬਾਅਦ ਉਹ ਬੰਦਾ ਬਾਹਰ ਹੀ ਖੜਾ ਹੋਣਾ, ਕਿਉਂਕਿ ਜੇ ਮੇਰੇ ਮੈਸੇਜ ਨਾ ਆਉਂਦਾ ਤਾਂ ਮੈਂ ਉੱਥੋਂ ਵਾਪਸ ਚਲੇ ਜਾਣਾ ਸੀ।
ਜਦੋਂ ਤੁਸੀਂ ਪੈਸੇ ਕਢਾਏ, ਉਹ ਬੰਦਾ ਹੈਗਾ ਸੀ ਕੋਈ ਅੰਦਰ?
ਅੰਦਰ ਕੋਈ ਬੰਦਾ ਨਹੀਂ ਸੀਗਾ ਜੀ, ਤੇ ਬਾਹਰ ਮੈਂ ਇੰਨੀ ਨਿਗਾਹ ਨਹੀਂ ਮਾਰੀ।